ਸਤਲੁਜ ਦਰਿਆ ਵਿੱਚ ਫੇਰ ਵਧਿਆ ਪਾਣੀ ਦਾ ਪੱਧਰ, ਨਾਲ ਲੱਗਦੇ ਕੰਢਿਆਂ ਤੋਂ ਖਿਸਕਣ ਲੱਗੀ ਜ਼ਮੀਨ। ਵੇਖੋ ਆਹ ਪੂਰੀ ਵੀਡੀਓ।
24 ਤਰੀਕ ਦੀ ਤਸਵੀਰ ਵੇਖ ਸਕਦੇ ਹੋ ਭਰਾਓ ਤੁਸੀਂ, 24 ਤਰੀਕ ਦੀ ਪੂਰੀ ਘੁੰਮਣ ਫਿਰੀ ਲਾਈ ਖੜਾ ਯਾਰ। ਆਹ ਵੇਖੋ, ਕਿਉਂਕਿ ਜੋ ਟਾਈਮ ਪੈਂਦਾ, ਉਹ ਵੇਖੋ, ਜੋ ਟਾਈਮ ਪੈਂਦਾ ਹੈ, ਉਹ ਵੇਖੋ ਯਾਰ, ਕਿੱਦਾਂ ਲਗਾਤਾਰ ਚੱਲ ਰਿਹਾ, ਲਗਾਤਾਰ ਯਾਰ। ਤੇ ਰਾਤ ਵੀ ਤਸਵੀਰ ਵੇਖੀ ਨਹੀਂ ਜਾਂਦੀ ਸੀ, ਜਿੱਦਾਂ ਦੇ ਰਾਤ ਹਾਲਾਤ ਹੋਏ ਨੇ ਯਾਰ। ਆਹ ਹੁਣ ਅਸ਼ੋਕ ਦਾ ਘਰ ਏ ਤੇ ਆਹ ਵੇਖੋ, ਆਹ ਲੈਂਟਰ ਸਾਰਾ ਡਿੱਗ ਪਿਆ, ਥੱਲੇ ਲਮਕਿਆ ਪਿਆ। ਤੇ ਹਾਲਾਤ ਜਿਹੜੇ ਨੇ ਬਹੁਤ ਮਾੜੇ ਹੋ ਗਏ ਯਾਰ। ਤੇ ਰਾਤ ਤਾਂ ਫਿਰ ਤਸਵੀਰ ਵੇਖਣ ਵਾਲੀ ਸੀ ਯਾਰ, ਬਹੁਤ ਔਖਾ ਹੈ ਰਾਤ। ਪੈਰਾਂ ਦੇ ਵਿੱਚੋਂ ਹੀ ਖੰਮਾਂ ਜਾਂਦੀਆਂ ਸੀ ਯਾਰ। ਆਹ ਵੇਖੋ, ਜਿਵੇਂ ਕਹਿੰਦੇ ਆ ਵੀ ਸੁਬਹ ਜਦੋਂ ਵੇਖਿਆ ਤੇ ਨਕਸ਼ਾ ਹੀ ਬਦਲ ਗਿਆ, ਉਹ ਗੱਲ ਬਣ ਗਈ। ਆਹ ਹੁਣ ਜਿਹੜੀ ਘੁੰਮਣ ਫਿਰੀ ਚੱਲ ਰਹੀ ਹੈ ਨਾ।